ਪੰਜਾਬ 'ਚ ਲੋਕ ਸਭਾ ਚੋਣਾਂ ਦੀਆਂ ਵੋਟਾਂ ਜਿਹੜੀਆਂ ਉਹ ਸ਼ੁਰੂ ਹੋ ਚੁੱਕੀਆਂ ਨੇ। ਸਵੇਰ ਤੋਂ ਹੀ ਲੋਕ ਵੋਟ ਪਾਉਣ ਲਈ ਆਪਣੇ ਆਪਣੇ ਜ਼ਿਲ੍ਹੇ ਦੇ ਪੋਲਿੰਗ ਬੂਥਾਂ ਤੇ ਪਹੁੰਚੇ ਨੇ। ਵੋਟ ਪਾਉਣਾ ਸਭ ਦਾ ਅਧਿਕਾਰ ਹੈ। ਹਰ ਵਰਗ, ਹਰ ਉਮਰ ਦੇ ਲੋਕ ਜਿਹੜੇ ਨੇ ਉਹ ਵੋਟ ਪਾਉਣ ਆਪਣੇ ਆਪਣੇ ਹਲਕਿਆਂ ਜਿਹੜੇ ਪਹੁੰਚੇ। ਉੱਥੇ ਹੀ 103 ਸਾਲ ਦੀ ਬਜ਼ੁਰਗ ਮਾਤਾ ਜਿਹੜੀ ਆ ਉਹ ਵੋਟ ਪਾਉਣ ਲਈ ਉੱਥੇ ਪਹੁੰਚੇ ਅਤੇ ਜਿੱਥੇ ਦੇਵ ਮਾਨ ਨੇ ਫੁੱਲਾਂ ਦਾ ਹਾਰ ਪਾ ਕੇ ਅਤੇ ਫੁੱਲਾਂ ਦੀ ਵਰਖਾ ਕਰਕੇ ਉਸ ਮਾਤਾ ਦਾ, ਜਿਹੜਾ ਕਿ 103 ਸਾਲ ਦੀ ਹੈ, ਉਹਨਾਂ ਦਾ ਸਵਾਗਤ ਕੀਤਾ।
ਦੇਖੋ ਜੀ, ਅਸੀਂ ਬਹੁਤ ਵਧੀਆ ਦੇਖ ਰਹੇ ਹਾਂ ਵੀ ਸਾਡੀ ਮਾਤਾ ਜੀ ਜੇ ਖੁਰਾਕਾਂ ਪੁਰਾਣੀਆਂ ਖਾਧੀਆਂ ਉਹਨਾਂ ਨੇ ਤਾਂ ਇਹ 103 ਸਾਲ ਦੀ ਉਮਰ ਹੋ ਗਈ। ਅੱਜ ਕੱਲ੍ਹ ਦੇ ਮੁੰਡੇ ਤਾਂ ਨੌਜਵਾਨ ਮਰੀ ਜਾਂਦੇ ਨਸ਼ਿਆਂ ਦੇ ਦੌਰ ਦੇ ਵਿੱਚ। ਮੈਂ ਤਾਂ ਇਹ ਅਪੀਲ ਕਰਦਾ ਸਭ ਨੂੰ ਵੀ ਨਸ਼ੇ ਤੋਂ ਦੂਰ ਹੋ ਕੇ ਭਾਈ ਸਭ ਆਪਣਾ ਵਧੀਆ ਖਾਣਾ ਖੂਣਾ ਖਾਣ। ਵੋਟਾਂ ਇਹ 103 ਸਾਲ ਦੀ ਜਿਵੇਂ ਸਾਡੀ ਮਾਤਾ ਹੋ ਗਈ, ਇੱਦਾਂ ਦੀ ਉਮਰ ਦੇ ਵਿੱਚ ਪਾਉਣ ਅੱਜ ਕੱਲ੍ਹ ਦੇ ਨਸ਼ੇ ਤੋਂ। ਹਾਂਜੀ, ਬਿਲਕੁਲ ਹੋ ਰਿਹਾ ਜੀ, ਬੜਾ ਪਿੰਡ ਦੇ ਲੋਕ ਵੀ ਸਾਡੇ ਨਾਲ ਕਾਫੀ ਹੋਏ।
ਅਸੀਂ ਤਾਂ ਪੂਰਾ <clears throat> 2 ਮਹੀਨੇ ਪੂਰੀ ਮਿਹਨਤ ਕੀਤੀ ਹੈ ਜੀ। ਨਾਭਾ ਵਿਧਾਨ ਸਭਾ ਦਾ ਹਰੇਕ ਵਾਰਡ, ਭਾਦਸੋਂ ਦਾ ਹਰੇਕ ਵਾਰਡ ਔਰ 142 ਪਿੰਡ, ਹਰੇਕ ਪਿੰਡ 'ਚ ਗਏ, ਆਪਣੀ ਕੰਪੇਨ ਕੀਤੀ ਔਰ 2 ਸਾਲ ਦਾ ਜਿਹੜਾ ਕਾਰਜਕਾਲ ਪੰਜਾਬ ਸਰਕਾਰ ਦਾ, ਭਗਵੰਤ ਮਾਨ ਸਰਕਾਰ ਦਾ ਅਸੀਂ ਦੱਸਿਆ, ਆਪਣੇ ਕੰਮਕਾਰ ਦੱਸੇ ਨੇ। ਬਾਕੀ ਲੋਕਤੰਤਰ 'ਚ ਲੋਕ ਵੱਡੇ ਹੁੰਦੇ ਆ ਜੀ, ਹੁਣ ਲੋਕਾਂ ਨੇ ਫੈਸਲਾ ਕਰਨਾ ਜੀ। ਮੈਂ ਉਮੀਦ ਕਰਦਾ ਕਿ ਲੋਕ ਸਹੀ ਫੈਸਲਾ ਕਰਨਗੇ ਔਰ ਜਿਹੜੇ 3 ਸਾਲ ਸਰਕਾਰ ਦੇ ਨੇ ਉਹਦਾ ਆਨੰਦ ਲੈਣ ਵਾਸਤੇ ਤੇ ਹੋਰ ਕੰਮ ਬਹੁਤ ਸਾਰੇ ਪਲਾਨ ਨੇ, ਜਿਵੇਂ ਮੁੱਖ ਮੰਤਰੀ ਸਾਹਿਬ ਅਕਸਰ ਕਹਿੰਦੇ ਆ ਪੰਜਾਬ ਨੂੰ ਲੀਹਾਂ ਤੇ ਲਿਆਉਣ ਵਾਸਤੇ, ਤੇ ਪੰਜਾਬ ਦੇ ਲੋਕ ਜਿਹੜੇ ਆ ਉਹ ਆਮ ਆਦਮੀ ਪਾਰਟੀ ਦੇ ਹੱਕ 'ਚ ਵੋਟ ਕਰਨਗੇ। ਤਾਂ 13 ਦੀਆਂ 13 ਸੁਪੜਾ ਸਾਫ਼ ਕਰ ਦਾਂਗੇ ਪੰਜਾਬ 'ਚ। ਅੱਜ ਦੇਖ ਲਓ ਸੰਗਤ ਅੱਜ ਕਿਵੇਂ ਆਵਾਜ਼ਾਂ ਆਉਂਦੀਆਂ ਨੇ ਜੀ, ਪਰਮਾਤਮਾ ਕਰੋ ਕਿਰਪਾ ਜੀ। ਇਹਦਾ ਕਿ ਅਸੀਂ ਪੰਜਾਬ ਦੇ ਵਿੱਚ ਜਿਹੜਾ ਜਿਸ ਤਰੀਕੇ ਨਾਲ ਕੰਮ ਕੀਤੇ ਆ ਸਰਕਾਰ ਨੇ, ਜਿਵੇਂ 600 ਯੂਨਿਟ ਬਿਜਲੀ ਮੁਫਤ ਆ, ਖੇਤਾਂ 'ਚ ਨਹਿਰੀ ਪਾਣੀ ਆ ਗਿਆ, ਕਿਸਾਨ ਦੇ ਘਰ ਵੀ ਬਿਜਲੀ ਮਾਫ ਆ, ਖੇਤ 'ਚ ਵੀ ਮਾਫ ਆ, ਨੌਕਰੀਆਂ 45-43 ਹਜ਼ਾਰ ਨੌਕਰੀਆਂ, ਐਮੀਨੈਂਸ ਸਕੂਲਾਂ ਦਾ ਕਨਸੈਪਟ, ਹਸਪੀਟਲਾਂ ਦਾ ਜਿਹੜਾ ਕੰਮ ਬੜਾ ਜ਼ੋਰ ਸ਼ੋਰ ਨਾਲ ਚੱਲ ਰਿਹਾ, ਇਹ ਸਾਰੇ ਕੰਮ ਜਿਹੜੇ ਨੇ ਇਹ ਪੰਜਾਬ ਦੇ ਲੋਕ ਪਹਿਲੀ ਵਾਰ ਦੇਖ ਰਹੇ ਆ। ਔਰ ਇੱਕ ਮੈਨੂੰ ਇਨਸਾਨ ਬੰਦੇ ਮਿਲੇ, ਕਹਿੰਦੇ ਜੀ ਸਾਨੂੰ ਜਨਰਲ ਕੈਟਾਗਰੀ ਨੂੰ ਕਦੇ ਕਿਸੇ ਨੇ ਕੁਛ ਨਹੀਂ ਦਿੱਤਾ, ਵੀ ਪਹਿਲੀ ਸਰਕਾਰ ਆ ਜਿਹਨੇ ਸਾਨੂੰ 600 ਯੂਨਿਟ ਬਿਜਲੀ ਮਾਫ ਦਿੱਤੀ ਹੈ, ਕਿ ਅਸੀਂ ਤਾਂ ਵੋਟ ਜ਼ਰੂਰ ਕਰਾਂਗੇ। ਸੋ ਕਹਿਣ ਦਾ ਭਾਵ ਆ, ਹਰ ਵਰਗ ਲਈ ਕੁਛ ਨਾ ਕੁਛ ਹੈ ਔਰ ਉਮੀਦ ਹੈ ਜੀ ਕਿ ਸਾਰਾ ਪੰਜਾਬ ਜਿਹੜਾ ਇੱਥੇ ਧਿਆਨ ਦੇਵੇਗਾ। ਅਗਰ ਆਪਣੀ ਵੋਟ ਪਾਉਣ ਵਾਸਤੇ ਸਹੌਲੀ ਪਿੰਡ ਹੈ, ਵਿਧਾਨ ਸਭਾ ਨਾਭਾ, ਬੂਥ ਤੇ ਪਹੁੰਚੇ ਨੇ ਤਾਂ ਸਭ ਲਈ ਪ੍ਰੇਰਨਾ ਹੈ ਜੀ ਕਿ ਮੈਂ ਸਭ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਬਹੁਤ ਵੱਡਾ ਇਹ ਉਤਸਵ ਹੈ ਜੀ ਵੋਟਾਂ ਦਾ, ਇਹਦਾ ਹਿੱਸਾ ਬਣੋ ਤੁਸੀਂ। ਤੁਹਾਡੇ ਕੋਲ ਰਾਈਟ ਹੈ ਜਿਹੜਾ ਵੋਟ ਪਾਉਣ ਦਾ, ਉਹਦਾ ਇਸਤੇਮਾਲ ਕਰੋ। ਜਿਹੜਾ ਤੁਹਾਨੂੰ ਕੈਂਡੀਡੇਟ ਪਸੰਦ ਆਉਂਦਾ ਉਹਨੂੰ ਤੁਸੀਂ ਵੋਟ ਕਰੋ, ਪਰ ਇਸਤੇਮਾਲ ਜ਼ਰੂਰ ਕਰੋ। ਜੇ ਆਪਣੀ ਵੋਟ ਵੇਸਟ ਕਰੋਗੇ ਤਾਂ ਫਿਰ ਬਾਅਦ ਦੇ ਵਿੱਚ ਤੁਸੀਂ ਫਿਰ ਕਹੋਗੇ ਜੀ ਮੈਂ ਵੋਟ ਨਹੀਂ ਪਾ ਸਕਿਆ ਜਾਂ ਮੈਂ ਇਹਨੂੰ ਚੁਣਨਾ ਚਾਹੁੰਦਾ ਸੀ, ਇਹਨੂੰ ਚੁਣਨਾ ਚਾਹੁੰਦਾ ਸੀ। ਜੋ ਤੁਹਾਡੇ ਮਨ ਦੇ ਵਿੱਚ ਆ ਤੁਸੀਂ ਵੋਟ ਪਾ ਕੇ ਆਪਣੀ ਜਿਹੜੀ ਹੈ ਜਿਹੜਾ ਆਪਣਾ ਫਰਜ਼ ਆ ਉਹ ਨਿਭਾਓ ਔਰ ਜਿਹੜਾ ਤੁਹਾਡਾ ਹੱਕ ਵੀ ਬਣਦਾ ਤੁਸੀਂ ਵੋਟ ਪਾਉਣ ਦਾ, ਉਹਦਾ ਵੀ ਤੁਸੀਂ ਲਾਭ ਲਓ।